ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੀ ਹੋਵੋਗੇ। ਮੈਂ ਅੱਜ ਲੱਗੀ ਹਾਂ ਭਿੰਡੀਆਂ ਦੀ ਸਬਜ਼ੀ ਬਣਾਉਣ ਬਿਨਾਂ ਤੜਕਾ ਲਾਏ। ਦੇਖੋ ਸਬਜ਼ੀ ਕਿੰਨੀ ਜਲਦੀ ਬਣ ਜਾਂਦੀ ਹੈ, ਤੜਕਾ ਲਾਉਣ ਦੀ ਵੀ ਕੋਈ ਲੋੜ ਨਹੀਂ ਹੈਗੀ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਇਹ ਭਿੰਡੀਆਂ ਮੈਂ ਚੰਗੀ ਤਰ੍ਹਾਂ ਧੋ ਕੇ ਹੈ ਨਾ ਸੁਕਾ ਲਈਆਂ ਸੀਗੀਆਂ ਤੇ ਇਹਨਾਂ ਨੂੰ ਹੁਣ ਪੂੰਝਣ ਦੀ ਵੀ ਲੋੜ ਨਹੀਂ, ਕਿਉਂਕਿ ਪਾਣੀ ਬਿਲਕੁਲ ਚੰਗੀ ਤਰ੍ਹਾਂ ਸੁੱਕ ਗਿਆ ਆ। ਤੇ ਹੁਣ ਮੈਂ ਹੈ ਨਾ ਭਿੰਡੀਆਂ ਕੱਟਦੀ ਹਾਂ। ਤੇ ਮੈਨੂੰ ਜ਼ਿਆਦੀਆਂ ਬਰੀਕ ਭਿੰਡੀਆਂ ਨਹੀਂ ਪਸੰਦ, ਥੋੜ੍ਹੀਆਂ ਮੈਂ ਮੋਟੀਆਂ ਮੋਟੀਆਂ ਇੱਦਾਂ ਰੱਖਦੀ ਹਾਂ। ਤੇ ਮੈਨੂੰ ਇਸ ਤਰ੍ਹਾਂ ਹੀ ਭਿੰਡੀਆਂ ਸਾਰੀਆਂ ਪਸੰਦ ਆ ਕੱਟੀਆਂ ਹੋਈਆਂ। ਤੇ ਆਹ ਦੇਖ ਲਓ, ਜਰਾ ਵੀ ਪਾਣੀ ਨਹੀਂ ਹੈਗਾ ਇਹਨਾਂ ਦੇ ਨਾਲ, ਬਿਲਕੁਲ ਐਨ ਸੁੱਕ ਚੁੱਕੀਆਂ ਚੰਗੀ ਤਰ੍ਹਾਂ, ਹੈ ਨਾ। ਤੇ ਮੈਂ ਹੁਣ ਤੁਹਾਨੂੰ ਬਾਅਦ 'ਚ ਦਿਖਾਉਂਦੀ ਹਾਂ ਕੱਟ ਕੇ ਭਿੰਡੀਆਂ ਸਾਰੀਆਂ, ਹੈ ਨਾ। ਤੇ ਆਹ ਦੇਖੋ, ਫਿਰ ਮੈਂ ਬਾਹਰ ਮੰਜੀ 'ਤੇ ਬਹਿ ਕੇ ਮੈਂ ਕਿਹਾ ਹੁਣ ਪਿਆਜ਼ ਵੀ ਕੱਟ ਲੈਂਦੀ ਹਾਂ। ਦੁਪਹਿਰ ਦਾ ਸਾਡੇ ਸਬਜ਼ੀ ਹੈਗੀ ਸੀ, ਮੈਂ ਕਿਹਾ ਚੱਲ ਹੁਣ ਨਹੀਂ ਬਣਾਉਂਦੇ, ਫਿਰ ਆਪਾਂ ਸ਼ਾਮ ਨੂੰ ਹੀ ਬਣਾਵਾਂਗੇ। ਤੇ ਪਿਆਜ਼ ਵੀ ਮੈਂ ਲੰਬੇ ਲੰਬੇ ਤੇ ਥੋੜ੍ਹੇ ਪਤਲੇ ਪਤਲੇ ਜਿਹੜੇ ਮੈਂ ਕੱਟ ਲਏ ਆ ਸਾਰੇ। ਆਹ ਦੇਖ ਲਓ, ਪਿਆਜ਼ ਵੀ ਤੁਹਾਨੂੰ ਪਤਾ ਹੀ ਆ ਵੀ ਭਿੰਡੀਆਂ ਵਿੱਚ ਭਿੰਡੀਆਂ ਹੋਈਆਂ, ਕਰੇਲੇ ਹੋਏ, ਪਿਆਜ਼ ਤਾਂ ਜ਼ਿਆਦਾ ਪੈਂਦੇ ਹੀ ਪੈਂਦੇ ਆ। ਤੇ ਵਿੱਚੇ ਅਸੀਂ ਹੈ ਨਾ ਹਰੀਆਂ ਮਿਰਚਾਂ ਕੱਟ ਲਈਆਂ, ਦੇਖ ਲਓ ਇਸ ਤਰ੍ਹਾਂ ਵੀ ਵਿੱਚੇ ਮਿਰਚਾਂ ਵੀ ਕੱਟ ਲਈਆਂ। ਤੜਕਾ ਲਾਉਣ ਦੀ ਕੋਈ ਲੋੜ ਨਹੀਂ, ਤੁਸੀਂ ਦੇਖਿਓ ਮੈਂ ਕਿਸ ਤਰ੍ਹਾਂ ਬਣਾਉਂਦੀ ਆ। ਜੇ ਤੁਸੀਂ ਨਹੀਂ ਇੱਦਾਂ ਕਦੇ ਬਣਾਈ ਤਾਂ ਬਣਾ ਕੇ ਜ਼ਰੂਰ ਦੇਖਿਓ ਵੀ ਬਿਨਾਂ ਤੜਕੇ ਤੋਂ ਭਿੰਡੀਆਂ ਕਿੱਦਾਂ ਬਣਦੀਆਂ ਆ। ਲਓ ਜੀ, ਮੈਂ ਹੁਣ ਭਿੰਡੀਆਂ, ਪਿਆਜ਼ ਤਾਂ ਆਪਾਂ ਲੈ ਕੱਟ ਤੇ ਮਿਰਚਾਂ ਦਿੱਤੀਆਂ ਵਿੱਚੇ ਕੱਟ ਕੇ ਪਾ ਦਿੱਤੀਆਂ। ਇਹ ਭਿੰਡੀਆਂ ਕੁਛ ਸਾਡੀਆਂ ਘਰ ਦੀਆਂ ਵੀ ਸੀਗੀਆਂ, ਥੋੜ੍ਹੀਆਂ ਜਿਹੀਆਂ ਹੀ ਲੱਥੀਆਂ ਸੀਗੀਆਂ ਤੇ ਬਾਕੀ ਥੋੜ੍ਹੀਆਂ ਮੁੱਲ ਲਈਆਂ ਸੀਗੀਆਂ। ਤੇ ਬਹੁਤ ਫਰਕ ਆ ਘਰ ਦੀਆਂ ਭਿੰਡੀਆਂ ਦਾ ਤਾਂ ਬਾਜ਼ਾਰ ਦੀਆਂ ਭਿੰਡੀਆਂ ਦਾ, ਬਹੁਤ ਫਰਕ ਆ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ ਤੇ ਤੁਸੀਂ ਸਾਫ਼ ਹੀ ਤੁਹਾਨੂੰ ਨਜ਼ਰ ਆਊਗਾ ਜਦੋਂ ਵਿੱਚ ਹੈ ਨਾ ਭਿੰਡੀਆਂ ਵੀ। ਦੇਖ ਲਓ, ਬਾਜ਼ਾਰ ਦੀਆਂ ਤੇ ਘਰ ਦੀਆਂ ਭਿੰਡੀਆਂ ਦਾ ਵੱਖਰਾ ਹੀ ਕਲਰ ਦੀਦਾ ਉੱਦਾਂ ਹੀ। ਆਹ ਦੇਖ ਲਓ, ਉਹ ਕਿੰਨੀਆਂ ਹਰੀਆਂ ਜਿਹੀਆਂ, ਜਿੱਦਾਂ ਰੰਗ ਦਿੱਤਾ ਹੁੰਦਾ ਆ, ਤੇ ਇਹ ਘਰ ਦੀਆਂ ਭਿੰਡੀਆਂ ਆ। ਲੈ ਹੁਣ ਆਪਾਂ ਇੱਕ ਟਮਾਟਰ ਵੀ ਵਿੱਚ ਕੱਟ ਲਵਾਂਗੇ। ਟਮਾਟਰ ਦੇ ਪਾਉਣ ਦੇ ਨਾਲ ਇਹ ਹੁੰਦਾ ਆ ਵੀ ਭਿੰਡੀਆਂ ਜਿਹੜੀਆਂ ਨਾ ਚੀਪ ਜਿਹੀ ਨਹੀਂ ਛੱਡਦੀਆਂ ਹੈਗੀਆਂ। ਜੇ ਨਾ ਟਮਾਟਰ ਪਾਓ ਤਾਂ ਲੇਸ ਲੇਸ ਜਿਹੀ ਹੋ ਜਾਂਦੀ ਆ। ਲਓ ਜੀ, ਆਪਾਂ ਹੁਣ ਰੱਖ ਦਿੱਤੀ ਕੜਾਹੀ, ਤੜਕਾ ਨਹੀਂ ਆਪਾਂ ਲਾਉਣਾ ਹੈਗਾ। ਤੁਸੀਂ ਕਹੋਗੇ ਵੀ ਹੁਣ ਕੜਾਹੀ ਰੱਖ ਲਈ ਆ ਤਾਂ ਵੀ ਤੇਲ ਵੀ ਪਾਉਣ ਲੱਗੀ ਆ, ਵੀ ਸ਼ਾਇਦ ਤੜਕਾ ਲਾਉਣਾ, ਪਰ ਨਹੀਂ, ਮੈਂ ਤੜਕਾ ਨਹੀਂ ਲਾਉਣਾ। ਤੁਸੀਂ ਦੇਖਦੇ ਜਾਓ ਵੀ ਮੈਂ ਕਿਸ ਤਰ੍ਹਾਂ ਭਿੰਡੀਆਂ ਬਣਾਉਂਦੀ ਆ। ਆਹ ਲਓ, ਥੋੜ੍ਹਾ ਜਿਹਾ ਆਪਾਂ ਤੇਲ ਪਾ ਲਿਆ ਇਹਦੇ ਵਿੱਚ, ਗਰਮ ਹੋਣ ਦਿੰਨੇ ਇਹਨੂੰ ਚੰਗੀ ਤਰ੍ਹਾਂ, ਜਰਾ ਗਰਮ ਹੋ ਜਾਵੇ। ਆਹ ਇੱਧਰ ਪਿਆਜ਼, ਟਮਾਟਰ, ਭਿੰਡੀਆਂ ਸਭ ਕੁਛ ਆਪਾਂ ਕੱਟ ਕੇ ਤਿਆਰ ਕਰਕੇ ਰੱਖ ਲਿਆ ਆ। ਤੇ ਭਿੰਡੀਆਂ ਦਾ ਦੇਖ ਲਓ ਕਿੰਨਾ ਫਰਕ ਆ। ਆਹ ਦੇਖੋ ਰੰਗ ਦਾ, ਉਹ ਘਰ ਦੀਆਂ ਭਿੰਡੀਆਂ ਜਿਹੜੀਆਂ ਲਾਈਟ ਕਲਰ ਦੀਆਂ, ਜਿਹੜੀਆਂ ਡਾਰਕ ਆ ਬਾਜ਼ਾਰ ਦੀਆਂ ਆ। ਇੱਧਰ ਤੇਲ ਹੁਣ ਜਿਹੜਾ ਆ ਗਰਮ ਹੋ ਗਿਆ ਆ ਆਪਣਾ। ਤੇ ਦੇਖੋ ਬਿਨਾਂ ਤੜਕੇ ਤੋਂ ਭਿੰਡੀਆਂ ਆਪਾਂ ਕਿੱਦਾਂ ਬਣਾਉਂਦੇ ਆ।
ਜਦ ਤੱਕ video ਚੱਲਦੀ ਆ, ਤੁਸੀਂ ਮੇਰੇ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਆਹ ਦੇਖੋ, ਆਪਾਂ ਤੇਲ ਗਰਮ ਹੋ ਗਿਆ, ਹੁਣ ਇਹਦੇ ਵਿੱਚ ਭਿੰਡੀਆਂ ਪਾ ਦਿੱਤੀਆਂ। ਆਪਾਂ ਪਿਆਜ਼ ਨਹੀਂ ਪਾਇਆ, ਕੋਈ ਤੜਕਾ ਤੁੜਕਾ ਨਹੀਂ ਭੁੰਨਿਆ ਹੈਗਾ, ਸਿੱਧੀਆਂ ਹੀ ਭਿੰਡੀਆਂ ਇਹਦੇ ਵਿੱਚ ਪਾ ਦਿੱਤੀਆਂ ਆ ਹੁਣ ਆਪਾਂ। ਤੇ ਹੁਣ ਪਾ ਦੇਵਾਂਗੇ ਇਹਦੇ ਵਿੱਚ ਪਿਆਜ਼ ਜਿਹੜੇ ਕੱਟੇ ਹੋਏ ਸਾਰੇ। ਦੇਖੋ, ਕੋਈ ਲੂਣ ਮਿਰਚ ਕੋਈ ਪਹਿਲਾਂ ਨਹੀਂ ਮੈਂ ਪਾਇਆ, ਲੂਣ ਹਲਦੀ ਕੋਈ ਨਹੀਂ ਮੈਂ ਪਹਿਲਾਂ ਪਾਈ। ਤੇ ਹੁਣ ਇਹਦੇ ਵਿੱਚ ਆਪਾਂ ਟਮਾਟਰ ਵੀ ਪਾ ਦੇਵਾਂਗੇ ਜਿਹੜਾ ਇੱਕ ਕੱਟਿਆ ਸੀਗਾ। ਭਿੰਡੀਆਂ, ਪਿਆਜ਼, ਟਮਾਟਰ ਸਾਰਾ ਕੁਝ ਆਪਾਂ ਇਕੱਠਾ ਹੀ ਪਾ ਦਿੱਤਾ ਇਹਦੇ ਵਿੱਚ, ਠੀਕ ਆ। ਆਹ ਦੇਖ ਲਓ, ਹੁਣ ਆਪਾਂ ਇਹਨੂੰ ਹੈ ਨਾ ਰਲਾ ਦੇਵਾਂਗੇ ਸਾਰਾ ਹੀ। ਜੇ ਇਹੀ ਸਬਜ਼ੀ ਤੁਸੀਂ ਲੋਹੇ ਦੀ ਕੜਾਹੀ 'ਚ ਬਣਾਓਗੇ ਨਾ, ਇਹ ਵੱਖਰਾ ਹੀ ਸਵਾਦ ਜਿਹਾ ਆਉਂਦਾ, ਇਹਦਾ ਬਹੁਤ ਵਧੀਆ ਬਣਦੀ ਆ। ਲੋਹੇ ਦੀ ਕੜਾਹੀ 'ਚ ਸਬਜ਼ੀ ਬਣਾਇਆ ਕਰੋ। ਮੈਂ ਤਾਂ ਐਲੂਮੀਨੀਅਮ ਦੀ ਰੱਖ ਲਈ ਆ, ਮੈਂ ਤਾਂ ਲੋਹੇ ਦੀ 'ਚ ਬਣਾਉਣੀ ਸੀ, ਚੇਤਾ ਭੁੱਲ ਗਿਆ ਮੈਨੂੰ। ਤੇ ਪਰ ਲੋਹੇ ਦੀ ਕੜਾਹੀ 'ਚ ਜਿਹੜੀ ਚੀਜ਼ ਹੈ ਨਾ, ਬਹੁਤ ਵਧੀਆ ਬਣਦੀ ਆ। ਤੇ ਤੁਸੀਂ ਇਸ ਤਰ੍ਹਾਂ ਲੂਣ ਫਿਰ ਬਾਅਦ 'ਚ ਪਾ ਲੈਣਾ ਜਿੰਨਾ ਕੁ ਤੁਹਾਨੂੰ ਲੋੜ ਹੈ ਸਬਜ਼ੀ ਦੇ ਹਿਸਾਬ ਦੇ ਨਾਲ। ਤੇ ਇਹ ਆਪਾਂ ਹੁਣ ਇਸ ਤੋਂ ਬਾਅਦ ਪਾਵਾਂਗੇ ਤੇ ਹਲਦੀ। ਦੇਖੋ, ਬਿਨਾਂ ਤੜਕੇ ਤੋਂ ਸਬਜ਼ੀ ਜਿਹੜੀ ਆ, ਇੱਦਾਂ ਆਪਾਂ ਬਣਾਉਣੀ ਆ। ਇਹਦੇ ਵਿੱਚ ਇਹ ਆ ਵੀ ਪਿਆਜ਼ ਵੀ ਜਿਹੜਾ ਆ ਉਹ ਸੜਨਾ ਨਹੀਂ ਹੈਗਾ, ਨਹੀਂ ਤਾਂ ਆਪਾਂ ਪਹਿਲਾਂ ਪਿਆਜ਼ ਪਹਿਲਾਂ ਭੁੰਨਦੇ ਆ, ਫੇਰ ਵਿੱਚ ਹਲਦੀ, ਲੂਣ, ਮਿਰਚ ਪਾ ਕੇ ਫੇਰ ਭਿੰਡੀਆਂ ਪਾਉਂਦੇ, ਪਰ ਨਹੀਂ, ਤੁਸੀਂ ਇਸ ਤਰ੍ਹਾਂ ਭਿੰਡੀਆਂ ਬਣਾ ਕੇ ਦੇਖਿਓ, ਬਹੁਤ ਹੀ ਸਵਾਦ ਬਣਦੀਆਂ ਆ। ਬਸ ਇਸ ਤਰ੍ਹਾਂ ਹੀ ਇਹਨੂੰ ਹੁਣ ਰਲਾ ਦੇਣਾ ਸਾਰਾ ਕੁਛ। ਮਿਰਚਾਂ ਤਾਂ ਆਪਾਂ ਹਰੀਆਂ ਪਾਈਆਂ ਸੀ, ਇਸ ਕਰਕੇ ਲਾਲ ਨਹੀਂ ਪਾਉਣੀਆਂ ਹੈਗੀਆਂ। ਤੇ ਹਲਦੀ ਲੂਣ ਜਿਹੜਾ ਇੱਦਾਂ ਹੀ ਆਪਾਂ ਰਲਾ ਦੇਣਾ ਵਿੱਚ ਇਹਨੂੰ। ਤੜਕੇ ਦੀ ਕੋਈ ਲੋੜ ਨਹੀਂ, ਬਣਦੀਆਂ ਵੀ ਬਹੁਤ ਜਲਦੀ ਆ। ਭਿੰਡੀ ਤਾਂ ਚਲੋ ਉੱਦਾਂ ਵੀ ਛੇਤੀ ਬਣ ਹੀ ਜਾਂਦੀ ਆ, ਪਰ ਇੱਦਾਂ ਤੜਕੇ ਤੋਂ ਬਿਨਾਂ ਵੀ ਬਹੁਤ ਛੇਤੀ ਬਣ ਜਾਂਦੀ ਆ। ਤੇ ਇਹਦੇ ਵਿੱਚ ਇਹ ਨਹੀਂ ਹੈਗੀ ਵੀ ਹਲਦੀ ਥੋੜ੍ਹੀ ਕੱਚੀ ਰਹਿ ਜੂਗੀ, ਨਾ, ਬਿਲਕੁਲ ਨਹੀਂ ਰਹਿੰਦੀ। ਮੈਂ ਤਾਂ ਸ਼ੁਰੂ ਤੋਂ ਇੱਦਾਂ ਹੀ ਬਣਾਉਂਦੀ, ਮੈਨੂੰ ਲੂਣ ਥੋੜ੍ਹਾ ਘੱਟ ਲੱਗਦਾ ਸੀ, ਚੱਲ ਮੈਂ ਕਿਹਾ ਜਰਾ ਕੁ ਹੋਰ ਪਾ ਲੈਂਦੀ ਹਾਂ। ਤੇ ਤੁਸੀਂ ਇਸ ਤਰੀਕੇ ਨਾਲ ਨਾ ਭਿੰਡੀਆਂ ਬਣਾ ਕੇ ਦੇਖਿਓ। ਲਓ ਜੀ, ਆਪਾਂ ਹੁਣ ਦਿੰਨੇ ਇਹਨੂੰ ਢੱਕ, ਤੇ ਬਸ 2-3 ਮਿੰਟ ਦੇ ਵਿੱਚ ਹੀ ਇਹ ਬਣ ਜਾਣਾ, ਬਾਹਲਾ ਟਾਈਮ ਨਹੀਂ ਲੱਗਦਾ ਹੈਗਾ ਇਹਨਾਂ ਨੂੰ। ਥੋੜ੍ਹਾ ਜਿਹਾ ਮੈਂ ਗੈਸ ਘਟਾ ਦਿੱਤਾ ਆ। ਲਓ ਜੀ, ਸਬਜ਼ੀ ਗਈ ਹੁਣ ਬਣ। ਤੇ ਜੇ ਤੁਹਾਨੂੰ ਇਹ ਚੰਗਾ ਲੱਗਾ, ਮੇਰਾ ਤਰੀਕਾ ਵਧੀਆ ਲੱਗਾ ਆ, ਤੇ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।